ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤੁਸੀਂ ਬਹੁਤ ਖੁਸ਼ ਰਹੋ। ਮੈਂ ਇਹ ਵੀਡੀਓ ਉਹਨਾਂ ਲਈ ਪਾ ਰਹੀ ਹਾਂ ਜਿਹੜੇ ਮੇਰੇ ਵਾਂਗੂ ਵਿਚਾਰੇ ਸਰੀਰ ਦੇ ਆਰੀ ਹੈ, ਬਿਮਾਰ ਠਮਾਰ ਰਹਿੰਦੇ ਆ, ਵੀ ਜਿਵੇਂ ਮੈਂ ਆ, ਵੀ ਮੈਂ ਵੀ ਬਿਮਾਰ ਤਾਂ ਰਹਿੰਦੀ ਹੋਈ ਹਾਂ ਵੀਰੇ, ਪਰ ਮੈਂ ਥੋੜ੍ਹਾ ਜਿਹਾ ਪਰਵਾਹ ਘੱਟ ਕਰਦੀ ਹਾਂ। ਆਪਾਂ ਤਾਂ ਪਰਮਾਤਮਾ ਤੇ ਡੋਰੀਆਂ ਛੱਡੀਆਂ ਹੋਈਆਂ ਜੀ, ਅਕਾਲ ਪੁਰਖ ਵਾਹਿਗੁਰੂ ਜੋ ਵੀ ਕਰਨਗੇ ਠੀਕ ਕਰਨਗੇ। ਸਿਹਤ ਤਾਂ ਮੇਰੀ ਵੀ ਠੀਕ ਠਾਕ ਆ, ਪਰ ਮੈਂ ਆਪਦੀ ਸਿਹਤ ਨੂੰ ਬੋਚ ਬਾਚ ਕੇ ਰੱਖਦੀ ਹਾਂ, ਵੀ ਜਿਵੇਂ ਕਿਤੇ ਕੁਛ ਦੁਖਣ ਲੱਗ ਗਿਆ, ਕਿਤੇ ਕੁਛ ਦੁਖਣ ਲੱਗ ਗਿਆ, ਤਕਲੀਫ ਤਾਂ ਮੈਨੂੰ ਵੀ ਰਹਿੰਦੀ ਹੈ ਜੀ। ਪਰ ਆਪਾਂ ਵਾਹਿਗੁਰੂ ਦੇ ਲੜ ਲੱਗੇ ਹਾਂ, ਤੁਰੇ ਫਿਰਦੇ ਹਾਂ। ਆਪਾਂ ਤਾਂ ਇੰਨੀ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਵੀ ਤੁਰੇ ਫਿਰਦੇ ਹਾਂ, ਨਹਾ ਧੋ ਲੈਂਦੇ ਹਾਂ, ਖਾ ਲੈਂਦੇ ਹਾਂ, ਵੀ ਪਰਮਾਤਮਾ ਨੇ ਇੰਨੀ ਦਾਤ ਬਖਸ਼ੀ ਹੋਈ ਹੈ, ਇਹ ਬਹੁਤ ਹੈ। ਗੁਰੂ ਰਾਮਦਾਸ ਦਾ ਮੈਂ ਧੰਨਵਾਦ ਕਰਦੀ ਹਾਂ ਵੀ ਉਹਨਾਂ ਨੇ ਮੈਨੂੰ ਆਪਦਾ ਸਰੀਰ ਸੋਧਣ ਜੋਗਰਾ ਕੀਤਾ ਹੋਇਆ ਹੈਗਾ। ਮੈਨੂੰ ਕੋਈ ਚੱਕਰ ਨਹੀਂ, ਬਿਮਾਰ ਹੋ ਜਾਂ ਤਾਂ ਕੋਈ ਮੈਂ ਪਰਵਾਹ ਨਹੀਂ ਕਰਦੀ, ਮੈਂ ਦਵਾਈ ਲੈਂਦੀ ਹਾਂ, ਠੀਕ ਹੁੰਦੀ ਹਾਂ। ਐਸੇ ਐਸੇ ਮਹੀਨੇ 'ਚ ਮੈਂ ਇੰਨੀ ਬਿਮਾਰ ਹੋਈ ਹਾਂ, ਤੁਸੀਂ ਸੋਚ ਵੀ ਨਹੀਂ ਸਕਦੇ, ਵੀ ਪੇਟ 'ਚ ਇੰਨੀ ਇਨਫੈਕਸ਼ਨ ਵੱਧ ਗਈ ਸੀ, ਇੰਨੀ ਵੱਧ ਗਈ ਸੀਗੀ ਵੀ ਭੁੱਖ ਭੱਖ ਸਭ ਮਰ ਗਈ ਸੀ। ਪਰ ਮੈਂ ਵਾਹਿਗੁਰੂ ਦਾ ਸ਼ੁਕਰ ਕਰਦੀ ਹੁੰਦੀ ਵੀ ਚੱਲ ਮੈਂ ਉੱਠ ਕੇ ਆਪਦਾ ਇਰਦ ਗਿਰਦ ਦਾ ਸਾਂਭਦੀ ਹਾਂ, ਨਹਾਉਣੀ ਹਾਂ, ਪਾਠ ਕਰਦੀ ਹਾਂ, ਇੰਨਾ ਹੀ ਬਹੁਤ ਆ, ਪਰਮਾਤਮਾ ਨੇ ਹਿੰਮਤ ਬਖਸ਼ੀ ਹੋਈ ਹੈ। ਇਹ ਵੀਡੀਓ ਮੈਂ ਤੁਹਾਡੇ ਲਈ ਤਾਂ ਪਾ ਰਹੀ ਹਾਂ ਵੀ ਨਾ ਜਿਹੜੇ ਮੇਰੇ ਭੈਣ ਭਰਾ ਬਿਮਾਰ ਰਹਿੰਦੇ ਆ ਮੇਰੇ ਵਾਂਗੂ ਸਰੀਰ ਦੇ ਆਰੀ ਆ, ਵੀ ਕਿਤੇ ਕੁਛ ਦੁਖਣ ਲੱਗ ਗਿਆ, ਕਿਤੇ ਕੁਛ, ਇੱਕ ਨੂੰ ਠੀਕ ਕਰਦੇ ਆ ਨਵਾਂ ਰੋਗ ਲੱਗ ਜਾਂਦਾ, ਕਿਤੇ ਕੁਛ ਕਿਤੇ ਕੁਛ, ਮੈਂ ਉਹਨਾਂ ਲਈ ਵੀਡੀਓ ਪਾ ਰਹੀ ਹਾਂ। ਮੈਨੂੰ ਨਾ ਇਹਨਾਂ ਚੀਜ਼ਾਂ ਤੋਂ ਆਰਾਮ ਮਿਲ ਰਿਹਾ ਵੀ ਮੈਨੂੰ ਦਰਦ ਜਾਂ ਕਾਸੇ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਵੀ ਪਰਮਾਤਮਾ ਮੇਰੀ ਹਰ ਇੱਕ ਪ੍ਰੋਬਲਮ ਨੂੰ ਠੀਕ ਕਰ ਦਿੰਦਾ। ਦੇਖੋ ਜੀ, ਬਿਮਾਰੀ ਤਾਂ ਆਪਦੇ ਹਿਸਾਬ ਨਾਲ ਠੀਕ ਹੁੰਦੀ ਹੈ, ਪਰ ਪਰਮਾਤਮਾ ਤਕਲੀਫ ਨਹੀਂ ਆਉਣ ਦਿੰਦਾ। ਪਰਮਾਤਮਾ 'ਚ ਇੰਨੀ ਵਧੀਆ ਕਲਾ ਹੈਗੀ। ਤੁਸੀਂ ਜਦੋਂ ਵੀ ਬਿਮਾਰ ਹੁੰਦੇ ਹੋ ਜਾਂ ਜਿਹੜੇ ਮੰਜਿਆਂ 'ਚ ਬੈਠੇ ਆ ਵਿਚਾਰੇ ਕੋਈ ਵੀ ਆ, ਹੈ ਨਾ, ਮੈਂ ਉਹਨਾਂ ਨੂੰ ਇੱਕ ਦੋ ਗੱਲਾਂ ਦਾ ਦੋ ਸ਼ਬਦ ਦੱਸਦੀ ਹਾਂ ਵੀ ਤੁਸੀਂ ਇਹ ਜ਼ਰੂਰ ਡੇਲੀ ਇਹ ਚੀਜ਼ਾਂ ਜ਼ਰੂਰ ਕਰਿਆ ਕਰੋ। ਇਹ ਬਿਮਾਰ ਬੰਦਿਆਂ ਲਈ ਇੰਨੀਆਂ ਕੁ ਮਤਲਬ ਦਵਾਈ ਦਾ ਕੰਮ ਕਰਦੀਆਂ, ਇੰਨਾ ਫਾਇਦਾ ਹੁੰਦਾ ਵੀ ਚਾਹੇ ਤੁਸੀਂ ਦਵਾਈ ਨਹੀਂ ਲੈ ਰਹੇ, ਤੁਸੀਂ ਇਹ ਸ਼ਬਦ ਪੜ੍ਹਦੇ ਰਹੋ ਪਰਮਾਤਮਾ ਦੀ ਗੁਰਬਾਣੀ 'ਚੋਂ, ਵੀ ਤੁਹਾਨੂੰ ਆਪੇ ਪਤਾ ਲੱਗਦਾ ਰਹੂਗਾ ਵੀ ਕਿੰਨਾ ਫਾਇਦਾ ਹੋ ਰਿਹਾ, ਕਿੰਨਾ ਜ਼ਿਆਦਾ ਤੁਹਾਨੂੰ ਮਤਲਬ ਵਧੀਆ ਲੱਗ ਰਿਹਾ। ਵੀਡੀਓ ਮੈਂ ਛੋਟੀ ਜਿਹੀ ਪਾਉਂਗੀ, ਬਾਹਲਾ ਵੀ ਤੁਹਾਨੂੰ ਵੀ ਸੁਣਨੀ ਔਖੀ ਹੋ ਜਾਂਦੀ ਹੈ। ਅਤੇ ਤੁਸੀਂ ਜਦੋਂ ਵੀ ਇਹ ਸ਼ਬਦ ਕਰੋਗੇ ਹੈ ਨਾ, ਤਾਂ ਤੁਹਾਨੂੰ ਆਟੋਮੈਟਿਕ ਤੁਹਾਡੇ ਸਰੀਰ 'ਚ ਚੇਂਜ ਦਿਸਣ ਲੱਗ ਜਾਣਗੇ, ਫਾਇਦਾ ਹੋਣ ਲੱਗ ਜੂ ਤੁਹਾਡਾ, ਵੀ ਜਿਵੇਂ ਤੁਸੀਂ ਦਵਾਈ ਲੈ ਰਹੇ ਹੋ ਦਵਾਈ ਵੀ ਤੁਹਾਨੂੰ ਲੱਗ ਜੂਗੀ ਅਤੇ ਤੁਹਾਡਾ ਰੋਗ ਟੁੱਟ ਜਾਣਗੇ। ਇਹ ਮੇਰਾ ਵਿਸ਼ਵਾਸ ਹੈ ਵੀ ਤੁਸੀਂ ਆਪਦੀ ਜਿਹੜੀ ਉਮਰ ਹੈ ਪੂਰੀ ਭੋਗ ਕੇ ਜਾਓਗੇ, ਪਰ ਇਹ ਜਿਹੜੇ ਸ਼ਬਦ ਹੈ ਤੁਸੀਂ ਜ਼ਰੂਰ ਡੇਲੀ ਪੰਜ ਪੰਜ ਚਾਰ ਚਾਰ ਮਿੰਟ ਇਹਨਾਂ ਦਾ ਜਾਪ ਕਰਨਾ। ਟਾਈਮ ਜਿਹੜਾ ਮਰਜ਼ੀ ਹੋਵੇ, ਟਾਈਮ ਮੈਂ ਤੁਹਾਨੂੰ ਕੁਛ ਨਹੀਂ ਕਹਿੰਦੀ। ਜੇ ਤਾਂ ਦੇਖ ਤੁਸੀਂ ਅੰਮ੍ਰਿਤ ਵੇਲੇ ਕਰ ਸਕਦੇ ਹੋ ਤਾਂ ਸਭ ਤੋਂ ਸੋਹਣੀ ਗੱਲ ਹੈ ਵੀ ਜਦੋਂ ਉੱਠਦੇ ਹੋਗੇ ਪੰਜ ਪੰਜ ਚਾਰ ਚਾਰ ਮਿੰਟ ਲਾਇਆ। ਅਤੇ ਜੇ ਨਹੀਂ, ਤੁਸੀਂ ਕੰਮ ਵੀ ਕਰਦੇ ਫਿਰਦੇ ਹੋ, ਤੁਸੀਂ ਕੰਮ ਕਰਦੇ ਵੀ ਇਹ ਜਾਪ ਕਰ ਸਕਦੇ ਹੋ, ਤੁਸੀਂ ਪਏ ਵੀ ਜਾਪ ਕਰ ਸਕਦੇ ਹੋ, ਬੈਠੇ ਵੀ ਜਾਪ ਕਰ ਸਕਦੇ ਹੋ, ਇਹ ਕੋਈ ਚੱਕਰ ਨਹੀਂ। ਭਾਵੇਂ ਤੁਹਾਨੂੰ ਕੋਈ ਘਰ ਦੇ ਕੰਮ ਕਰਨੇ ਆ, ਬੱਚੇ ਤਿਆਰ ਕਰ ਰਹੇ ਹੋ, ਤਾਂ ਵੀ ਤੁਸੀਂ ਇਹ ਜਾਪ ਕਰੋ। ਜਿਹੜੀ ਤੁਹਾਡੀ ਸਿਹਤ ਆ ਉਹ ਫੁੱਲਾਂ ਵਾਂਗੂ ਖਿੜ ਜੂਗੀ, ਤੁਸੀਂ ਤੰਦਰੁਸਤ ਰਹੋਗੇ, ਠੀਕ ਰਹੋਗੇ। ਕਿਉਂਕਿ ਇਹ ਮੰਤਰ ਮੈਂ ਕਰਦੀ ਹਾਂ, ਮੈਨੂੰ ਇੰਨਾ ਕੁ ਫਾਇਦਾ ਵੀ ਮੈਨੂੰ ਜਿਵੇਂ ਆਪਾਂ ਕਹਿੰਦੇ ਨਾ ਦਵਾਈ ਖਾ ਲਈ ਉਵੇਂ ਫਾਇਦਾ ਹੋ ਜਾਂਦਾ ਵੀ ਮੇਰੇ ਦਰਦ ਕੁਛ ਵੀ ਹੋਵੇ, ਮੈਂ ਜਦੋਂ ਇਹ ਜਾਪ ਕਰਨ ਲੱਗ ਜਾਂ ਅੱਖਾਂ ਬੰਦ ਕਰਕੇ ਹੀ ਨਹੀਂ ਪਤਾ ਕਦੋਂ ਸੌਂ ਜਾਂਦੀ ਹਾਂ, ਵੀ ਜਮਾਂ ਇੰਨਾ ਛੇਤੀ ਦਵਾਈ ਕੰਮ ਨਹੀਂ ਕਰਦੀ ਅਤੇ ਹੌਲੀ ਹੌਲੀ ਤੁਹਾਡੇ ਇਹ ਮੰਤਰ ਨਾ ਰੋਗ ਤੋੜ ਦੂ। ਜਾਣੀ ਕਿ ਜਿੰਨੀ ਤੁਹਾਡੀ ਉਮਰ ਆ ਤੁਸੀਂ ਭੋਗ ਕੇ ਜਾਓਗੇ, ਤੁਹਾਨੂੰ ਤਕਲੀਫਾਂ ਨਹੀਂ ਆਉਣਗੀਆਂ ਜੇ ਤੁਸੀਂ ਆਹ ਜਾਪ ਕਰੋਗੇ। ਜਾਪ ਕੀ ਕਰਨਾ ਤੁਸੀਂ? ਸਭ ਤੋਂ ਪਹਿਲਾਂ ਤਾਂ ਆਹ ਤੁਸੀਂ ਜਦੋਂ ਵੀ ਤੁਹਾਡਾ ਟਾਈਮ ਲੱਗੇ, ਇਹਦੇ ਲਈ ਕੋਈ ਤੁਹਾਨੂੰ ਟਾਈਮ ਕੱਢਣ ਦੀ ਜ਼ਰੂਰਤ ਨਹੀਂ ਹੈਗੀ ਗੀ ਵੀ ਜੇ ਤੁਹਾਨੂੰ ਬੈਠਣਾ ਪਊਗਾ। ਉੱਥੇ ਤੁਸੀਂ ਕੀ ਕਰਨਾ, ਤੁਸੀਂ ਉੱਥੇ ਕਰਨਾ ਪਾਠ ਕਰਦੇ ਨੇ, ਬਸ ਇੰਨੇ ਹੀ ਬੋਲਣਾ, ਮੇਰਾ ਵੈਦ ਗੋਵਿੰਦਾ, ਮੇਰਾ ਵੈਦ ਗੋਵਿੰਦਾ, ਮੇਰਾ ਵੈਦ ਗੋਵਿੰਦਾ। ਅੱਖਾਂ ਮੀਚ ਕੇ ਤੁਸੀਂ ਇਹ ਜਾਪ ਕਰਦੇ ਫਿਰਦੇ ਰਿਹਾ ਕਰੋ। ਇਹ ਤੁਹਾਡੀ ਸਿਹਤ ਲਈ ਹੈ, ਤੰਦਰੁਸਤ ਹੈ, ਵੀ ਤੁਸੀਂ ਤੰਦਰੁਸਤ ਰਹੋਗੇ, ਤੁਹਾਡੇ ਰੋਗ ਟੁੱਟਣਗੇ। ਮੇਰਾ ਵੈਦ ਗੋਵਿੰਦਾ, ਮੇਰਾ ਵੈਦ ਗੋਵਿੰਦਾ, ਜਾਣੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮੇਰਾ ਵੈਦ ਗੋਵਿੰਦਾ, ਮੇਰਾ ਵੈਦ ਗੋਵਿੰਦਾ। ਇੰਨਾ ਹੀ ਕਰਦੀ ਫਿਰਦੀ ਰਹਿੰਦੀ ਹਾਂ। ਇਹ ਸਿਰਫ ਤੁਹਾਡੇ ਰੋਗਾਂ ਵਾਸਤੇ ਹੈ, ਜਿਨ੍ਹਾਂ ਨੂੰ ਰੋਗ ਲੱਗੇ ਹੋਏ ਆ। ਇੰਨਾ ਫਾਇਦਾ ਕਰੂ ਤੁਹਾਨੂੰ ਇਹ ਮੇਰਾ ਵੈਦ ਗੋਵਿੰਦਾ, ਵੀ ਮੇਰੀ ਮੇਰਾ ਡਾਕਟਰ, ਮੇਰਾ ਵੈਦ, ਮੇਰੀ ਰਕਸ਼ਾ ਕਰਨ ਵਾਲਾ ਗੋਵਿੰਦਾ, ਜਾਣੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪ ਰਕਸ਼ਾ ਕਰਦੇ ਆ ਉਹ ਤੁਹਾਡੀ, ਵੈਦ ਵੈਦ ਨੇ ਉਹ ਰੋਗ ਤੋੜਦੇ ਆ। ਇਹ ਤੁਸੀਂ ਜਾਪ ਕਰਨਾ ਹੀ ਕਰਨਾ। ਮੇਰਾ ਵੈਦ ਗੋਵਿੰਦਾ, ਮੇਰਾ ਵੈਦ ਗੋਵਿੰਦਾ, ਮੇਰਾ ਵੈਦ ਗੋਵਿੰਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾ ਤੁਹਾਡੇ ਸਾਰੇ ਰੋਗ ਤੋੜ ਦੇਣਗੇ, ਬਲੀਵ ਰੱਖਿਓ। ਦਰਦ ਤਕਲੀਫਾਂ ਚੋਂ ਨਿਕਲਣ ਲੱਗ ਜਾਓਗੇ। ਕਰਕੇ ਦੇਖੋ, ਜਿਹੜੇ ਬਿਮਾਰ ਹੈ ਅੱਜ ਤੋਂ ਸ਼ੁਰੂ ਕਰ ਦਿਓ, ਤੁਹਾਨੂੰ ਦਸ ਦਿਨਾਂ ਦੇ ਪਤਾ ਦਸ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ ਵੀ ਤੁਹਾਨੂੰ ਕਿੰਨਾ ਫਾਇਦਾ ਹੋ ਰਿਹਾ ਹੈ। ਦਵਾਈਆਂ ਜਿਹੜੀਆਂ ਤੁਹਾਨੂੰ ਲੱਗਦੀਆਂ ਨਹੀਂ ਨਾ, ਉਹ ਵੀ ਲੱਗਣ ਲਾ ਦੇਣਗੇ ਮਹਾਰਾਜ। ਇੰਨੀ ਕਲਾ ਇਸ ਸ਼ਬਦ ਦੇ ਵਿੱਚ, ਮੇਰਾ ਵੈਦ ਗੋਵਿੰਦਾ। ਦੂਜਾ ਆ ਜਾਂਦਾ ਜੀ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਵੀ ਤੁਸੀਂ ਸ਼ਬਦ ਦਿਨ 'ਚ ਦੋ ਦਸ ਮਿੰਟ, ਪੰਜ ਮਿੰਟ, ਚਾਰ ਮਿੰਟ ਕੰਮ ਕਰਦਿਆਂ ਨਹੀਂ, ਮੈਂ ਤੁਹਾਨੂੰ ਕਹਿੰਦੀ ਨਹੀਂ ਵੀ ਤੁਸੀਂ ਬੈਠੋ, ਬੈਠ ਕੇ ਕਰੋਗੇ ਤੁਹਾਡੇ ਕੋਲ ਟਾਈਮ ਆ, ਸੋਹਣੀ ਗੱਲ ਹੈ। ਨਹੀਂ, ਤੁਸੀਂ ਆਪਦਾ ਘਰ ਦਾ ਕੰਮ ਕਰਦੇ, ਜੋ ਵੀ ਕਰਦੇ, ਪਸ਼ੂ ਨੂੰ ਸਾਂਭਦੇ ਹੋ, ਬੱਚਿਆਂ ਨੂੰ ਸਾਂਭਦੇ ਹੋ, ਪਰਿਵਾਰ ਨੂੰ ਸਾਂਭਦੇ ਹੋ, ਕਰਦੇ ਕਰਦੇ ਤੁਸੀਂ ਕਹਿਣਾ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇਹ ਛੋਟੇ ਛੋਟੇ ਸ਼ਬਦ ਆ, ਪਰ ਤੁਹਾਡੇ ਕੰਮ ਇਹ ਵੱਡੇ ਤੋਂ ਵੱਡੇ ਕਰਨਗੇ, ਤੁਹਾਡੇ ਰੋਗ ਤੋੜਨਗੇ, ਤੁਹਾਡੇ ਘਰੇ ਸੁੱਖ ਸ਼ਾਂਤੀ ਆਊਗੀ, ਤੁਸੀਂ ਖੁਸ਼ ਰਿਹਾ ਕਰੋਗੇ, ਤੁਹਾਨੂੰ ਡਰ ਲੱਗਣੋਂ ਹਟ ਜੂਗਾ। ਜਿਹੜੇ ਡਰਦੇ ਆ ਨਾ, ਡਰ ਲੱਗਣੋਂ ਹਟ ਜੂ। ਜਦੋਂ ਵੀ ਕਿਤੇ ਤੁਸੀਂ ਗੁਰੂ ਘਰ ਮੱਥਾ ਟੇਕਣ ਜਾਂਦੇ ਹੋ, ਪਰਮਾਤਮਾ ਦੇ ਦਰ 'ਤੇ ਜਾਂਦੇ ਹੋ, ਉੱਥੇ ਮੱਥਾ ਟੇਕਦੇ ਹੋ, ਤਾਂ ਉੱਥੇ ਪਤਾ ਤੁਸੀਂ ਮੱਥਾ ਟੇਕ ਕੇ ਕੀ ਕਹਿਣਾ? ਕੱਜ ਲਈ ਸਾਈਆਂ ਪੜਦੇ ਮੇਰੀ ਚੰਗੀ ਮੰਦੀ ਦੇ। ਬਸ ਮੱਥਾ ਟੇਕ ਕੇ ਇੰਨਾ ਹੀ ਕਹਿ ਦਿਆ ਕਰੋ, ਕੱਜ ਲਈ ਸਾਈਆਂ ਪੜਦੇ ਮੇਰੀ ਚੰਗੀ ਮੰਦੀ ਦੇ। ਚੰਗੀ ਮੰਦੀ ਦਾ ਮਤਲਬ ਹੁੰਦਾ ਕਈ ਗੱਲਾਂ ਆਪਣੇ ਤੋਂ ਗਲਤ ਵੀ ਹੋ ਜਾਂਦੀਆਂ, ਕਈ ਆਪਣੇ ਤੋਂ ਚੰਗੀਆਂ ਵੀ ਹੁੰਦੀਆਂ, ਕਿਉਂਕਿ ਮਹਾਰਾਜ ਫਿਰ ਆਪਣੇ ਪਰਦੇ ਕੱਸਦਾ, ਉਹ ਤੋਂ ਵੱਡਾ ਕੋਈ ਹੋ ਨਹੀਂ ਸਕਦਾ। ਮੈਂ ਗ ਜਦੋਂ ਵੀ ਗੁਰੂ ਘਰ ਜਾਂਦੀ ਹਾਂ, ਮੈਂ ਇਹੋ ਹੀ ਸ਼ਬਦ ਬੋਲਦੀ ਹਾਂ, ਕੱਜ ਲਈ ਸਾਈਆਂ ਪੜਦੇ ਮੇਰੇ ਚੰਗੀ ਮੰਦੀ ਦੇ।
ਤੇ ਬਸ ਮੱਥਾ ਟੇਕ ਕੇ ਕਹਿਣਾ, ਸੱਚੇ ਪਾਤਸ਼ਾਹ ਵਾਹਿਗੁਰੂ ਤੰਦਰੁਸਤੀ ਤਰੱਕੀ ਦੇਈਂ। ਹੋਰ ਮੈਂ ਕਦੇ ਕੁਛ ਨਹੀਂ ਮੰਗਿਆ। ਤੰਦਰੁਸਤੀ ਦੇ ਵਿੱਚ ਸਰੀਰ ਆ ਜਾਂਦਾ, ਤਰੱਕੀ ਦੇ ਵਿੱਚ ਤੁਹਾਡਾ ਕਾਰੋਬਾਰ ਆ ਜਾਂਦਾ। ਇਹ ਚੀਜ਼ਾਂ ਕਿਹਾ ਕਰੋ ਤੁਸੀਂ ਗੁਰੂ ਘਰ ਜਾ ਕੇ, ਟਾਈਮ ਨਾ ਵੇਸਟ ਕਰਿਆ ਕਰੋ ਇੱਧਰ ਉੱਧਰ ਦੀਆਂ ਗੱਲਾਂ ਕਰਨ 'ਚ, ਕੁਛ ਨਾ ਕਰਿਆ ਕਰੋ। ਜੋ ਦੇਖੋ, ਜਦੋਂ ਪਰਮਾਤਮਾ ਨੇ ਤੁਹਾਡੀ ਬਾਂਹ ਫੜੀ ਹੋਵੇ ਨਾ, ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਪਾਪ ਉਹ ਹੁੰਦਾ ਜੇ ਆਪਾਂ ਕਿਸੇ ਨੂੰ ਕਿਸੇ ਚੀਜ਼ 'ਚ ਗਲਤ ਕਹੀਏ, ਕਿਸੇ ਤੋਂ ਓਹਲਾ ਰੱਖੀਏ। ਜਦੋਂ ਆਪਾਂ ਸਪਸ਼ਟ ਕਿਸੇ ਨੂੰ ਕੁਛ ਕਹਿ ਤਾ ਨਾ ਵੀ ਯਾਰ ਮੈਂ ਐਸਾ ਤੇ ਐਸਾ ਹੀ ਆ, ਹੈ ਨਾ, ਤੇ ਮੂਹਰਲਾ ਤੁਹਾਨੂੰ ਕੁਛ ਕਹਿੰਦਾ ਤੇ ਉੱਥੇ ਫਿਰ ਮਾਲਕ ਆਪ ਦੇਖਦੇ ਆ। ਇਹ ਮਨ ਆ ਜੀ ਆਪਣਾ, ਮਨ ਨੂੰ ਵੱਡੇ ਵੱਡਿਆਂ ਤੋਂ ਕੰਟਰੋਲ ਨਹੀਂ ਹੋਇਆ, ਠੀਕ ਹੈ। ਮਨ ਵੀ ਆਪਣਾ ਕਈ ਵਾਰੀ ਭਟਕ ਜਾਂਦਾ, ਪਰ ਸਭ ਤੋਂ ਮੇਨ ਗੱਲ ਆ ਜਾਂਦੀ ਵੀ ਤੁਸੀਂ ਆਪਣੀ ਜਗ੍ਹਾ 'ਤੇ ਸਹੀ ਹੋ, ਸੱਚ 'ਤੇ ਚੱਲ ਰਹੇ ਹੋ, ਚਾਹੇ ਤੁਹਾਡਾ ਜੋ ਵੀ ਮਕਸਦ ਹੈ, ਤੇ ਪਰਮਾਤਮਾ ਤੁਹਾਡੇ ਨਾਲ ਖੜ੍ਹਦਾ, ਕਿਉਂਕਿ ਤੁਸੀਂ ਪਰਮਾਤਮਾ ਨੂੰ ਦੱਸਦੇ ਹੋ ਵੀ ਪਰਮਾਤਮਾ ਮੈਨੂੰ ਆਹ ਚੀਜ਼ ਚੰਗੀ ਲੱਗਦੀ ਆ, ਨਹੀਂ ਲੱਗਦੀ। ਤੇ ਪਰਮਾਤਮਾ ਤਾਂ ਕਦੇ ਵੀ ਕਿਸੇ ਨੂੰ ਨਹੀਂ ਕਹਿੰਦਾ ਵੀ ਜਿੱਥੇ ਤੁਹਾਨੂੰ ਕੁਛ ਚੰਗਾ ਨਹੀਂ ਲੱਗਦਾ ਤੁਸੀਂ ਉੱਥੇ ਜਾਓ ਜਾਂ ਕਰੋ, ਠੀਕ ਹੈ। ਆਪਦਾ ਮਨ ਹੁੰਦਾ ਵੀਰੇ, ਆਪਦੇ ਮਨ ਨੂੰ ਸਮਝਾਉਣਾ ਤਾਂ ਬਹੁਤ ਔਖਾ ਹੁੰਦਾ, ਪਰ ਜੋ ਤੁਹਾਨੂੰ ਚੰਗਾ ਲੱਗਦਾ ਜ਼ਿੰਦਗੀ 'ਚ ਤੁਸੀਂ ਉਹ ਕਰਦੇ ਹੋ। ਬਾਕੀ ਤੁਹਾਨੂੰ ਕੋਈ ਨਹੀਂ ਚੰਗਾ ਸਮਝਦਾ, ਤੁਸੀਂ ਉਹਦੀ ਪਰਵਾਹ ਨਾ ਕਰੋ। ਤੁਸੀਂ ਸਿਰਫ ਅਕਾਲ ਪੁਰਖ ਵਾਹਿਗੁਰੂ ਦੇ ਲੜ ਲੱਗ ਕੇ ਰਹੋ, ਉਹ ਸਾਰਿਆਂ ਨੂੰ ਦੇਖ ਲੈਂਦਾ। ਬੰਦਾ ਬੰਦੇ ਦੀ ਦਾਰੂ ਹੁੰਦਾ ਸੀ ਪਹਿਲਾਂ ਵਾਲੇ ਜ਼ਮਾਨੇ 'ਚ, ਹੁਣ ਤਾਂ ਬੰਦਾ ਬੰਦੇ ਦਾ ਦੁਸ਼ਮਣ ਹੈ, ਦਾਰੂ ਨਹੀਂ ਬਣਦਾ। ਇਹ ਜ਼ਮਾਨਾ ਪਲਟ ਚੁੱਕਿਆ। ਅਕਾਲ ਪੁਰਖ ਵਾਹਿਗੁਰੂ 'ਤੇ ਮੇਰੀਆਂ ਕੱਲੀਆਂ ਡੋਰੀਆਂ, ਮੈਂ ਕਿਸੇ ਇਨਸਾਨ ਤੋਂ ਕਦੇ ਕੋਈ ਉਮੀਦ ਨਹੀਂ ਰੱਖੀ। ਮੈਂ ਸਿਰਫ ਅਕਾਲ ਪੁਰਖ ਵਾਹਿਗੁਰੂ ਨੂੰ ਕਹਿਣੀ ਹੁੰਦੀ ਹਾਂ, ਵਾਹਿਗੁਰੂ ਮੈਨੂੰ ਆਹ ਤਕਲੀਫ ਹੈ, ਆਏਂ ਆ, ਤੇ ਪਰਮਾਤਮਾ ਮੇਰੀ ਨੇੜੇ ਹੋ ਕੇ ਸੁਣਦੇ ਆ ਜੀ, ਬਹੁਤ ਨੇੜੇ ਹੋ ਕੇ ਸੁਣਦੇ ਆ। ਵਾਹਿਗੁਰੂ ਜੀ ਆਹ ਗੱਲ ਆ। ਦੇਖੋ ਜੀ, ਮਰਨਾ ਜੰਮਣਾ ਤਾਂ ਤੈਅ ਆ, ਪਰਮਾਤਮਾ ਨੇ ਜਿੰਨੇ ਸਾਹ ਲਿਖੇ ਉਹ ਮਿਲਣਗੇ, ਜਿੱਦੇ ਮੌਤ ਆਉਣੀ ਆ ਉੱਦੇ ਆਉਣੀ ਆ। ਨਾ ਬਿਮਾਰ ਬੰਦਾ ਮਰੇ ਨਾ ਤੰਦਰੁਸਤ ਮਰੇ, ਮੌਤ ਤਾਂ ਆਪਣੀ ਮਹਾਰਾਜ ਪਹਿਲੀਆਂ 'ਚ ਤੈਅ ਕਰ ਦਿੰਦਾ। ਜਨਮ ਤੇ ਮਰਨ ਆਪਣਾ, ਜਨਮ ਮਰਨ ਤੇ ਰਿਜ਼ਕ ਇਹ ਵਾਹਿਗੁਰੂ ਤੈਅ ਕਰਦਾ, ਕਿਸੇ ਦੇ ਹੱਥ 'ਚ ਕੁਛ ਨਹੀਂ, ਕੋਈ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ। ਜੋ ਤੁਹਾਡੇ ਕਰਮਾਂ 'ਚ ਉਹ ਆਏਗਾ ਆਏਗਾ, ਜੋ ਤੁਹਾਡੇ ਕਰਮਾਂ 'ਚ ਨਹੀਂ ਹੈਗਾ ਉਹ ਜਾਏਗਾ ਜਾਏਗਾ, ਹੈ ਨਾ। ਕਿਸਮਤ ਦੇ ਖੇਡ ਹੁੰਦੇ ਆ। ਇੱਥੇ ਸਭ ਤੋਂ ਬੰਦਾ ਸੌਖਾ ਉਹ ਆ ਜਿਹੜੇ 'ਚ ਸਹਿਣਸ਼ੀਲਤਾ ਵੀ ਥੋੜ੍ਹਾ ਘਣਾ ਉਹ ਝੱਲ ਕੇ ਤੁਰ ਸਕਦਾ। ਕਿਸੇ ਨੂੰ ਤੰਗ ਕਰਨਾ, ਕਿਸੇ ਨੂੰ ਪਰੇਸ਼ਾਨ ਕਰਨ ਵਾਲਾ ਬੰਦਾ ਇੱਕ ਦਿਨ ਮੂਧੇ ਮੂੰਹ ਡਿੱਗਦਾ, ਵਾਹਿਗੁਰੂ ਆਪ ਦੇਖ ਲੈਂਦੇ ਆ। ਸੋ ਮੈਂ ਵੀਡੀਓ 'ਚ ਤੁਹਾਨੂੰ ਇੰਨੀ ਦੱਸਣਾ ਚਾਹੁੰਦੀ ਸੀ ਵੀ ਤੁਸੀਂ ਇਹ ਜਾਪ ਜ਼ਰੂਰ ਕਰਿਆ ਕਰੋ ਜਿਹੜੇ ਕਿ ਬਿਮਾਰ ਬੰਦੇ ਆ, ਫਿਰ ਤੁਸੀਂ ਦਸ ਦਿਨਾਂ ਬਾਅਦ ਫਰਕ ਦੇਖਿਓ। ਇੱਕ ਭੈਣ ਦਾ ਮੇਰੇ ਕੋਲੇ ਲਿਖ ਕੇ ਉਹਨਾਂ ਨੇ ਲੈਟਰ ਪਾਇਆ ਪਿਆ, ਉਹ ਮੈਂ ਹਜੇ ਪੜ੍ਹਿਆ ਵੀ ਨਹੀਂ ਗਾ, ਮੇਰੇ ਯਾਦ ਨਹੀਂ, ਉਹਨੇ ਕੁਛ ਲਿਖ ਕੇ ਪਾਇਆ ਹੋਇਆ ਵੀ ਭੈਣੇ ਵੀਡੀਓ ਜ਼ਰੂਰ ਦੱਸ ਦਿਓ ਵੀ ਮੈਨੂੰ ਦੋ ਕੁ ਮਹੀਨੇ ਹੋਏ ਆ ਚੌਪਈ ਸਾਹਿਬ ਦਾ ਪਾਠ, ਹਾਂ ਪਤਾ ਨਹੀਂ ਦੋ ਮਹੀਨੇ ਹੋਏ ਚੌਪਈ ਸਾਹਿਬ ਦਾ ਪਾਠ ਕਰਦੀ ਨੂੰ, ਭੈਣੇ ਮੇਰਾ ਟੈਸਟ ਨਿਕਲ ਗਿਆ, ਟੈਸਟ ਕਲੀਅਰ ਹੋਇਆ ਕੋਈ ਭੈਣ ਦਾ। ਉਹਨਾਂ ਨੇ ਮੈਨੂੰ ਲਿਖ ਕੇ ਬੈਸ ਪੈਸਾ WhatsApp 'ਤੇ ਪਾਇਆ ਵੀ ਭੈਣੇ ਮੇਰਾ ਕੰਮ ਹੋਇਆ, ਤੁਸੀਂ ਲੋਕਾਂ ਨੂੰ ਦੱਸੋ ਜਿਹੜੇ ਗੁਰਬਾਣੀ ਨਾਲ ਜੁੜਨ ਵੀ ਗੁਰਬਾਣੀ 'ਚ ਇੰਨੀ ਤਾਕਤ ਹੈ, ਮਹਾਰਾਜ 'ਚ ਇੰਨੀ ਤਾਕਤ ਹੈ, ਉਹ ਸਭ ਨੂੰ ਦੇਖ ਲੈਂਦੇ ਆ। ਉਹ ਭੈਣ ਕਹਿੰਦੀ ਤੁਸੀਂ ਕਿਹਾ ਸੀ ਮੈਨੂੰ, ਕਹਿੰਦੀ ਮੈਂ ਜਮਾਂ ਬਿਲਕੁਲ, ਕਹਿੰਦੀ ਮੈਂ ਆਪਦਾ ਟੈਸਟ ਕਲੀਅਰ ਕਰਤਾ ਭੈਣੇ, ਮੈਂ ਚੌਪਈ ਸਾਹਿਬ ਅਤੇ ਚੁਪਹਿਰਾ ਸਾਹਿਬ ਕਰਦੀ ਸੀ, ਕਹਿੰਦੀ ਭੈਣੇ, ਕਹਿੰਦੀ ਮੇਰੇ ਦਿਨ ਬਦਲਤੇ। ਸੋ ਮੈਂ ਕਹਿੰਦੀ ਹਾਂ ਵਾਹਿਗੁਰੂ ਤੁਹਾਡੇ ਵੀ ਦਿਨ ਬਦਲੇ, ਤੁਸੀਂ ਵੀ ਖੁਸ਼ ਰਹੋ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਕਰਨ।